ਰੋਟਰੀ ਕਲੱਬ ਗੁਰਾਇਆ ਦੇ ਪ੍ਰਧਾਨ ਹਰਜੀਵਨ ਜੈਨ ਦੀ ਪ੍ਰਧਾਨਗੀ ਹੇਠ ਹੜ੍ਹ ਪੀੜਤਾਂ ਵਾਸਤੇ ਦੂਜਾ ਟਰੱਕ 225 ਗੱਦੇ ਅਤੇ 33 ਬੈੱਡ, 50 ਕੰਬਲ ਡੇਰਾ ਬਾਬਾ ਨਾਨਕ ਸਾਹਿਬ ਵਿਖੇ ਭੇਜੇ ਗਏ। ਇਸ ਮੌਕੇ ਕਲੱਬ ਦੇ ਪ੍ਰਧਾਨ ਹਰਜੀਵਨ ਜੈਨ, ਸੰਜੀਵਨ ਦੱਤ ਭਨੋਟ ਨੇ ਕਿਹਾ ਕਿ ਪਿਛਲੇ ਦਿਨੀਂ ਭਾਰੀ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਕਾਫੀ ਨੁਕਸਾਨ ਹੋ ਗਿਆ ਸੀ। ਉਸ ਸਮੇਂ ਵੀ ਰੋਟਰੀ ਕਲੱਬ ਵੱਲੋਂ ਵੱਡੇ ਉਪਰਾਲੇ ਕੀਤੇ ਗਏ। ਪ੍ਰਸ਼ਾਸਨ ਦੀ ਮੰਗ ਤੇ ਹੁਣ ਕਲੱਬ ਵੱਲੋਂ ਗੱਦੇ ਅਤੇ ਬੈੱਡ ਭੇਜੇ ਗਏ। ਆਉਣ ਵਾਲੇ ਸਮੇਂ ਦੌਰਾਨ ਵੀ ਹੋਰ ਲੋੜੀਂਦਾ ਸਮਾਨ ਭੇਜਿਆ ਜਾਵੇਗਾ। ਇਸ ਮੌਕੇ ਰੋਟਰੀ ਕਲੱਬ ਦੇ ਸਾਬਕਾ ਪ੍ਰਧਾਨ PS Dhillon, Shri Radha Krishna charitable society ਦੇ ਪ੍ਰਧਾਨ ਅਜੇ ਮਾਟਾ, ਸੋਢੀ ਰਾਮ, ਸਾਬਕਾ ਪ੍ਰਧਾਨ ਕੌਂਸਲਰ ਨਵਜੋਤ ਕੌਰ ਮਨੋਤਾ, ਨੰਬਰਦਾਰ ਜਸਵਿੰਦਰ ਸਿੰਘ, ਰਾਜਨ ਮੱਕੜ, ਨਿਤੇਸ਼ ਜੈਨ, ਪਵਨ ਸ਼ਰਮਾ, ਕੁਲਵਿੰਦਰ ਸਿੰਘ ਸੰਧੂ, ਰਣਜੀਤ ਸਿੰਘ, ਸਨੀ ਮਨੋਤਾ, ਹੈਪੀ ਮਾਹੀ, ਜਤਿਨ ਸ਼ਰਮਾ ਅਤੇ ਮੈਂਬਰ ਹਾਜ਼ਰ ਸਨ।
ਜੈਨ, ਪ੍ਰਧਾਨ ਰੋਟਰੀ ਕਲੱਬ ਗੁਰਾਇਆ। ਅਸੀਂ ਅੱਜ ਤੋਂ ਇੱਕ ਹਫ਼ਤਾ ਪਹਿਲਾਂ ਇੱਕ ਪੂਰਾ ਟਰੱਕ ਗੱਦਿਆਂ ਦਾ, ਮੰਜਿਆਂ ਦਾ ਭਰ ਕੇ ਡੇਰਾ ਬਾਬਾ ਨਾਨਕ ਲੈ ਗਏ ਸੀਗੇ। ਉੱਥੇ ਸਾਨੂੰ ਸਰਬੱਤ ਦਾ ਖਾਲਸਾ ਏਡ ਐਸਡੀਐਮ ਦੇ ਸਹਿਯੋਗ ਨਾਲ ਜਿਹੜੀ ਐਨਜੀਓ ਕੰਮ ਕਰ ਰਹੀ ਹੈ, ਉਹਦੇ ਸਪੁਰਦ ਕਰਕੇ ਆਏ ਤੇ ਸਾਰਾ ਮਾਲ ਵੰਡ ਕੇ ਆਏ ਦੋ ਪਿੰਡਾਂ ਦੇ ਵਿੱਚ। ਅਸੀਂ ਅੱਜ ਫੇਰ ਇੱਕ ਹਫ਼ਤੇ ਬਾਅਦ ਅਸੀਂ ਦੂਸਰਾ ਟਰੱਕ, ਜਿਹਦੇ 'ਚ 225 ਗੱਦੇ, 50, 33 ਸਟੀਲ ਬੈੱਡ, 50 ਕੰਬਲ। ਸਾਡੀ ਜਿੰਨੀ ਵੀ ਦਾਨ ਹੈ ਰਾਸ਼ੀ ਆ, ਸਾਡੇ ਬੜੇ ਸਹਿਯੋਗੀ ਹਨ ਇਹਨਾਂ ਵਿੱਚ ਸਰਦਾਰ ਬਹਾਦਰ ਸਿੰਘ ਜੀ ਡੱਲੇਵਾਲ, ਐਕਸ ਸਰਪੰਚ, ਜਿਹੜੇ ਕਿ ਹੁਣ ਆਸਟ੍ਰੇਲੀਆ 'ਚ ਆ, ਉਹਨਾਂ ਨੇ ਸਾਨੂੰ 50,000 ਰੁਪਈਆ ਇਹਦੇ ਵਾਸਤੇ ਦਿੱਤਾ। ਦੂਜੀ ਵੱਡੀ ਰਾਸ਼ੀ ਹੈ ਹਰਭਜਨ ਸਿੰਘ ਗਰੇਵਾਲ ਕੁਤਬੇਵਾਲ ਤੋਂ, ਹੁਣ ਇੰਗਲੈਂਡ 'ਚ ਆ, ਉਹਨਾਂ ਨੇ ਸਾਨੂੰ ਘਰ ਬੁਲਾ ਕੇ 1 ਲੱਖ ਰੁਪਏ ਦਿੱਤਾ। ਤੀਜੀ ਵੱਡੀ ਰਾਸ਼ੀ ਹੈ ਸਾਡੇ ਐਕਸ ਪ੍ਰਧਾਨ ਜਸਵਿੰਦਰ ਸਿੰਘ ਸੂਰੀ, ਉਹਨਾਂ ਦੀ ਲੜਕੀ ਨੇ 1,20,000 ਸਾਨੂੰ ਭੇਜਿਆ। ਬਾਕੀ 10-10, 20-20 ਹਜ਼ਾਰ ਵਾਲੇ ਸਾਨੂੰ ਦਾਨੀ ਸੱਜਣ ਬਹੁਤਾਂ ਦੇ ਪੈਸੇ ਆਏ ਹਨ, ਜਿਹਦਾ ਕਿ ਸਾਡੀ ਕਲੱਬ ਵਿੱਚ, ਜਿਹੜੀ ਕਿ ਚੈਰੀਟੇਬਲ ਸੰਸਥਾ ਹੈ, ਉਹ ਜਮ੍ਹਾਂ ਹਨ। ਅਸੀਂ ਜਲਦੀ ਹੀ ਇੱਕ ਤੀਜਾ ਟਰੱਕ ਹੋਰ ਭੇਜਾਂਗੇ ਫਲੱਡ ਰਿਲੀਫ ਵਾਸਤੇ। ਬਹੁਤ ਜਲਦੀ ਤੋਂ ਜਲਦੀ। ਸਾਡੇ ਸਾਰੇ ਮੈਂਬਰ ਸੇਵਾ ਕਰਨ 'ਚ ਲੱਗੇ ਹਨ। ਸਾਨੂੰ ਪੂਰੇ ਸ਼ਹਿਰ ਵਾਸੀਆਂ ਦਾ ਸਹਿਯੋਗ ਹਨ। ਮੇਰੇ ਨਾਲ ਹੁਣ ਸਾਡੇ ਪੂਰੇ ਮੈਂਬਰ, ਪੂਰੀ ਟੀਮ ਖੜ੍ਹੀ ਹੈ। Thank you.
ਅੱਜ ਅਸੀਂ ਦੂਸਰਾ ਟਰੱਕ ਰੋਟਰੀ ਕਲੱਬ ਗੁਰਾਇਆ ਵੱਲੋਂ, ਜਿਹੜੀ ਕਿ ਇੱਕ ਸੰਸਾਰ ਪੱਧਰ ਦੀ ਚੈਰੀਟੇਬਲ ਸੰਸਥਾ ਹੈ, ਉਹਨਾਂ ਨੂੰ ਉਹਨਾਂ ਦੇ ਸਹਿਯੋਗੀ ਸੱਜਣਾਂ ਨੇ, ਉਹਨਾਂ ਦੇ ਕਰੀਬੀ ਮਿੱਤਰਾਂ ਨੇ, ਜਿਵੇਂ ਕਿ ਪਹਿਲਾਂ ਜੈਨ ਸਾਹਿਬ ਵੀ ਬੋਲ ਕੇ ਗਏ ਆ, ਜਿਹੜੇ ਕਿ ਰੋਟਰੀ ਕਲੱਬ ਦੇ ਪ੍ਰਧਾਨ ਨੇ, ਨਾਲ ਸੋਢੀ ਸਾਹਿਬ ਖੜ੍ਹੇ ਨੇ, ਬਿਮਲ ਜੈਨ ਜੀ ਖੜ੍ਹੇ ਨੇ, ਢਿੱਲੋਂ ਸਾਹਿਬ ਖੜ੍ਹੇ ਨੇ, ਹੈਪੀ ਮਾਹੀ ਜੀ ਖੜ੍ਹੇ ਨੇ, ਕੁਲਵਿੰਦਰ ਸੰਧੂ ਜੀ ਖੜ੍ਹੇ ਨੇ, ਅਜੇ ਮਾਟਾ ਜੀ ਖੜ੍ਹੇ ਨੇ, ਰਣਜੀਤ ਜੀ ਨੇ, ਕੌਂਸਲਰ ਸਾਡਾ ਜਤਨ ਜੀ ਨੇ, ਜਸਵਿੰਦਰ ਚਿੰਤਾ ਜੀ ਨੇ, ਹਰਸ਼ ਮਹਿਤਾ ਜੀ ਨੇ, ਜਿਤਨੇ ਵੀ ਸਾਡੇ ਸੱਜਣ, ਜਿਤਨੇ ਵੀ ਸਾਡੇ ਸਹਿਯੋਗੀ ਸੱਜਣ ਆ, ਉਹਨਾਂ ਨੇ ਬੜੇ ਉਪਰਾਲੇ ਕਰਕੇ ਸਾਨੂੰ ਪੈਸੇ ਭੇਜ ਕੇ ਇਹ ਕਿਹਾ ਕਿ ਉੱਥੇ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਉਣੀ ਚਾਹੀਦੀ। ਪਹਿਲੀ ਵਾਰ ਇਹਨਾਂ ਨੇ ਖਾਲਸਾ ਏਡ ਜਿਹੜੀ ਕਲੱਬ ਸੀ, ਜਿਹੜੀ ਉਹ ਸੰਸਥਾ ਹੈ, ਸੰਸਾਰ ਪੱਧਰ ਦੀ ਸੰਸਥਾ ਹੈ, ਜਿਹੜੀ ਹਰ ਮੁਲਕ 'ਚ ਜਾ ਕੇ ਸੇਵਾ ਕਰਦੀ ਹੈ, ਉੱਥੇ ਦਾ ਪ੍ਰਸ਼ਾਸਨ ਡੇਰਾ ਬਾਬਾ ਨਾਨਕ, ਜਿਹੜਾ ਕਿ ਪੰਜਾਬ ਵਿੱਚ ਸਭ ਤੋਂ ਵੱਧ ਅਫੈਕਟਡ ਏਰੀਆ ਸੀਗਾ, ਅੱਜ ਰੋਟਰੀ ਕਲੱਬ ਦੇ ਜਿਹੜੇ ਬਹੁਤ ਸੀਨੀਅਰ ਮੈਂਬਰਸ ਨੇ, ਜੇ ਮੈਂ ਇਕੱਲੇ ਇਕੱਲੇ ਦੇ ਮੈਂ ਨਾਂ ਲਵਾਂ, ਉਹਨਾਂ ਦਾ ਕੰਮ ਦੱਸਾਂ ਤਾਂ ਬਹੁਤ ਜ਼ਿਆਦਾ ਸਮਾਂ ਹੋ ਜਾਵੇਗਾ। ਅੱਜ ਇਹ ਦੂਜਾ ਟਰੱਕ ਡੇਰਾ ਬਾਬਾ ਨਾਨਕ ਜਾਣਾ ਹੈ, ਜਿਹਦੇ ਵਿੱਚੋਂ ਜਿਹੜੇ ਦਾਨੀ ਸੱਜਣ ਸਨ ਸਰਦਾਰ ਬਹਾਦਰ ਸਿੰਘ ਡੱਲੇਵਾਲ, ਜਿਹੜੇ ਕਿ ਇਸ ਵੇਲੇ ਆਸਟ੍ਰੇਲੀਆ ਵਿੱਚ ਨੇ, ਸਾਬਕਾ ਸਰਪੰਚ ਰਹੇ ਨੇ, ਉਹਨਾਂ ਨੇ 50,000 ਰੁਪਇਆ ਸਾਨੂੰ ਭੇਜਿਆ ਹੈ। ਜੋ ਉਹਨਾਂ ਨੇ ਹੋਰ ਵੀ ਸਾਨੂੰ ਕਿਹਾ ਕਿ ਜਿੰਨੀ ਵੀ ਤੁਸੀਂ ਮਦਦ ਕਹੋਗੇ, ਅਸੀਂ ਤੁਹਾਨੂੰ ਸਮੇਂ-ਸਮੇਂ ਤੇ ਭੇਜਦੇ ਰਹਾਂਗੇ। ਦੂਸਰਾ ਹੈ ਸਰਦਾਰ ਹਰਭਜਨ ਸਿੰਘ ਜੀ ਗਰੇਵਾਲ, ਜਿਹੜੇ ਕੁਤਬਿਆਲ ਤੋਂ ਨੇ, ਹਾਲ ਵਾਸੀ ਜਿਹੜੇ ਉਹ ਇੰਗਲੈਂਡ ਵਿੱਚ ਰਹਿੰਦੇ ਨੇ, ਉਹਨਾਂ ਨੇ 1 ਲੱਖ ਰੁਪਇਆ ਜਿਹੜਾ ਹੈ ਉਹ ਸੰਸਥਾ ਰਾਹੀਂ ਹੜ੍ਹ ਪੀੜਤਾਂ ਦੇ ਲਈ ਭੇਜਿਆ ਹੈ। ਇਵੇਂ ਹੀ 1,25,000 ਰੁਪਇਆ ਸਰਦਾਰ ਜਸਵਿੰਦਰ ਸਿੰਘ ਜੀ ਸੂਰੀ, ਸੂਰੀ ਪਰਿਵਾਰ ਵੱਲੋਂ ਸਾਨੂੰ ਦਿੱਤਾ ਗਿਆ ਹੈ। ਇਸੇ ਦੌਰਾਨ ਅਸੀਂ ਜਿਹੜੇ ਬਾਕੀ ਹੋਰ ਮਾਇਆ ਜਿਹੜੇ ਦਾਨੀ ਸੱਜਣਾ ਨੇ ਸਾਨੂੰ ਦਿੱਤੀ ਹੈ, ਉਹ ਤੀਸਰੇ ਟਰੱਕ ਵਿੱਚ ਅਸੀਂ ਲੋਡ ਕਰਕੇ ਲਿਜਾ ਕੇ ਉਹਨਾਂ ਸੱਜਣਾ ਦਾ ਨਾਂ ਭੇਜਾਂਗੇ। ਜਿਤਨੇ ਵੀ NRI ਸੱਜਣ ਨੇ ਜਿਨ੍ਹਾਂ ਨੇ ਸਾਨੂੰ ਇਹ ਮਾਇਆ ਭੇਜੀ ਹੈ, ਅਸੀਂ ਉਹਨਾਂ ਦੇ ਕੋਟਨ ਕੋਟ ਧੰਨਵਾਦੀ ਹਾਂ, ਕਿਉਂਕਿ ਉਹਨਾਂ ਦੀ ਮਦਦ ਤੋਂ ਬਗੈਰ ਜਿਹੜੇ ਅੱਜ ਦੇ ਸਮਾਜਿਕ ਜਿਹੜੇ ਕੰਮ ਹੈ ਉਹ ਹੋਣੇ ਅਧੂਰੇ ਨੇ। ਸੋ ਜਿਤਨੇ ਵੀ ਮਾਨਯੋਗ ਪਰਸਨੈਲਿਟੀ ਨੇ ਸਾਨੂੰ ਪੈਸੇ ਦਿੱਤੇ ਨੇ, ਭਾਵੇਂ ਉਹ ਲੋਕਲ ਨੇ, ਭਾਵੇਂ ਉਹ ਵਿਦੇਸ਼ੀ ਨੇ, NRI ਨੇ, ਅਸੀਂ ਉਹਨਾਂ ਦਾ ਰੋਟਰੀ ਕਲੱਬ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ। ਅੱਜ ਦੂਸਰਾ ਟਰੱਕ ਹੈ ਜਿਹੜਾ ਉਹ ਰੋਟਰੀ ਕਲੱਬ ਲੈ ਕੇ ਜਾ ਰਹੀ ਹੈ ਡੇਰਾ ਬਾਬਾ ਨਾਨਕ। ਉੱਥੇ ਖਾਲਸਾ ਏਡ ਵਾਲਿਆਂ ਨੂੰ ਤੇ ਪ੍ਰਸ਼ਾਸਨ ਦੇ ਨਾਲ ਮਿਲ ਕੇ
50 ਕੰਬਲ ਰਣਜੀਤ ਸਿੰਘ
ਉਹਨਾਂ ਦੇ ਵਿੱਚ 225 ਜਿਹੜੇ ਗੱਦੇ ਆ, 50 ਕੰਬਲ ਨੇ।
ਰਣਜੀਤ ਸਿੰਘ ਉਹਨਾਂ ਸਾਡੇ ਮੈਂਬਰ ਰਣਜੀਤ ਸਿੰਘ।
ਰਣਜੀਤ ਸਿੰਘ ਜੀ ਹੋਣਾ ਵੱਲੋਂ, ਜਿਹੜੇ ਕਿ ਰੋਟੇਰੀਅਨ ਨੇ, ਉਹਨਾਂ ਵੱਲੋਂ ਨੇ, ਔਰ 33 ਜਿਹੜੇ ਸਟੀਲ ਬੈੱਡ ਹੈ, ਇਹ ਅਸੀਂ ਉੱਥੇ ਜਾ ਕੇ ਜਿਹੜੇ ਹੜ੍ਹ ਪੀੜਤਾਂ ਦੀ ਮਦਦ ਲਈ ਦੇਵਾਂਗੇ। ਸਾਡਾ ਉਪਰਾਲਾ ਭਾਵੇਂ ਛੋਟਾ ਹੈ, ਪਰ ਬੂੰਦ ਬੂੰਦ ਦੇ ਨਾਲ ਸਮੁੰਦਰ ਭਰਦਾ ਹੈ। ਸੋ ਅਸੀਂ ਉਹਨਾਂ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਹਰ ਪੱਖੋਂ ਰੋਟਰੀ ਕਲੱਬ ਖੜੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ।
ਅੱਜ ਆਪਾਂ ਡੇਰਾ ਬਾਬਾ ਨਾਨਕ 'ਚ ਹੈਗੇ ਆ, ਜਿੱਥੇ ਰੋਟਰੀ ਕਲੱਬ ਗੁਰਾਇਆ ਨੇ ਬਹੁਤ ਹੀ ਜ਼ਿਆਦਾ ਇੱਕ ਚੰਗਾ ਉਪਰਾਲਾ ਕੀਤਾ ਹੈ। ਇਹ ਲੋਕ ਜਿਹੜੇ ਆਪਣੇ ਲੋੜਵੰਦ ਹੈਗੇ ਆ, ਹੜ੍ਹ ਪੀੜਤ, ਉਹਨਾਂ ਵਾਸਤੇ ਇਹ ਲੋਕ ਬਹੁਤ ਵਧੀਆ ਕੁਆਲਿਟੀ ਦੇ ਫੋਲਡਿੰਗ ਬੈੱਡ ਲੈ ਕੇ ਆਏ ਹੈ ਤੇ ਬਹੁਤ ਵਧੀਆ ਗੱਦੇ ਲੈ ਕੇ ਆਏ ਹੈ। ਤੇ ਮਤਲਬ ਇਹ ਉਹ ਚੀਜ਼ਾਂ ਨੇ ਜਿਹਦੀ ਇਸ ਟਾਈਮ ਤੇ ਸਾਨੂੰ ਬਹੁਤ ਜ਼ਿਆਦਾ ਰਿਕੁਆਇਰਮੈਂਟ ਹੈ ਔਰ ਬੜੇ ਪਿਆਰ ਨਾਲ ਇਹਨਾਂ ਨੇ ਸਾਰੀ ਤਿਆਰੀ ਕੀਤੀ ਹੈ ਤੇ ਲੈ ਕੇ ਆਏ ਹੈ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਾਂਗਾ ਰੋਟਰੀ ਕਲੱਬ ਗੁਰਾਇਆ ਦਾ, ਇਹਨਾਂ ਦੀ ਪੂਰੀ ਟੀਮ ਦਾ, ਜਿਨ੍ਹਾਂ ਨੇ ਇੰਨਾ ਐਫਰਟ ਪਾਇਆ, ਬਟਾਲਿਓਂ ਲੈ ਕੇ ਆਏ ਨੇ ਤੇ ਹੋਰ ਵੀ ਫਿਊਚਰ 'ਚ ਇਹ ਸਾਡੇ ਨਾਲ ਹੈਲਪ ਆਊਟ ਕਰਦੇ ਰਹਿਣਗੇ ਤੇ ਪਹਿਲਾਂ ਤੋਂ ਵੀ ਕਰ ਰਹੇ ਨੇ ਤੇ ਬਹੁਤ ਬਹੁਤ ਧੰਨਵਾਦ।